ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ SK voice tips ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਫਟਕੜੀ ਦਾ ਇਹ ਉਪਾਅ ਤੁਹਾਡੇ ਗੁਆਂਢੀ ਦਾ ਪੈਸਾ ਵੀ ਤੁਹਾਡੇ ਘਰ ਖਿੱਚ ਲਿਆਵੇਗਾ। ਬਹੁਤ ਹੀ ਵੱਡਾ ਤੁਹਾਡੇ ਲਈ ਮੌਕਾ ਹੈ ਤੇ ਬੜਾ ਹੀ ਇਹ ਪਾਵਰਫੁਲ ਉਪਾਅ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਦੋਸਤੋ, ਕਿਸੇ ਵੀ ਦਿਨ ਇੱਕ ਸਧਾਰਨ ਜਿਹੀ ਫਟਕੜੀ ਦਾ ਮਹਾਨ ਉਪਾਅ ਕਰ ਲਓ, ਤੁਸੀਂ ਤੁਰੰਤ ਹੀ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹੋ। ਮਾਤਾ ਲਕਸ਼ਮੀ ਜੀ ਦੇ ਅਸ਼ੀਸ਼ ਦੇ ਨਾਲ ਤੁਹਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਚਾਰਾਂ ਹੀ ਦਿਸ਼ਾਵਾਂ ਤੋਂ ਧਨ ਖਿੱਚਿਆ ਹੋਇਆ ਤੁਹਾਡੇ ਕੋਲ ਆਵੇਗਾ ਅਤੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੋ ਜਾਵੇਗੀ। ਸਿਰਫ ਇੱਕ ਦਿਨ ਦੇ ਉਪਾਅ ਨਾਲ ਤੁਸੀਂ ਕਰੋੜਪਤੀ ਬਣ ਜਾਓਗੇ। ਦੋਸਤੋ, ਜੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਇੱਕ ਸਧਾਰਨ ਜਿਹੀ ਫਟਕੜੀ ਹੈ, ਪਰ ਬਹੁਤ ਲੋਕ ਘੱਟ ਜਾਣਦੇ ਹਨ ਕਿ ਜੇਕਰ ਫਟਕੜੀ ਦਾ ਉਪਾਅ ਵਿਧੀ ਵਿਧਾਨ ਦੇ ਨਾਲ ਤੰਤਰ ਸ਼ਾਸਤਰ ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੀਤਾ ਜਾਵੇ ਤਾਂ ਕਿਸੇ ਵੀ ਵਿਅਕਤੀ ਨੂੰ ਉਸਦੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ, ਕਸ਼ਟਾਂ ਅਤੇ ਮੁਸ਼ਕਲਾਂ ਤੋਂ ਤੁਰੰਤ ਮੁਕਤੀ ਮਿਲ ਜਾਂਦੀ ਹੈ। ਦੋਸਤੋ, ਜਿੰਨੇ ਵੀ ਤਾਂਤਰਿਕ, ਪੰਡਿਤ ਜਾਂ ਜੋਤਸ਼ੀ ਹੁੰਦੇ ਹਨ, ਉਹ ਹਮੇਸ਼ਾ ਹੀ ਆਪਣੇ ਬੈਗ ਵਿੱਚ ਫਟਕੜੀ ਦਾ ਇੱਕ ਛੋਟਾ ਜਿਹਾ ਟੁਕੜਾ ਜ਼ਰੂਰ ਰੱਖਦੇ ਹਨ, ਕਿਉਂਕਿ ਫਟਕੜੀ ਦੀ ਵਰਤੋਂ ਜੇਕਰ ਕਿਸੇ ਵੀ ਪੂਜਾ ਸਾਧਨਾ ਜਾਂ ਕਿਰਿਆ ਵਿੱਚ ਕੀਤੀ ਜਾਵੇ ਤਾਂ ਉਸ ਦਾ ਲਾਭ ਵਿਅਕਤੀ ਨੂੰ ਜ਼ਰੂਰ ਮਿਲਦਾ ਹੈ। ਤੁਸੀਂ ਵੇਖਿਆ ਹੋਵੇਗਾ, ਜਦੋਂ ਵੀ ਤੁਹਾਡੇ ਘਰ ਵਿੱਚ ਕਿਸੇ ਨੂੰ ਨਜ਼ਰ ਲੱਗ ਜਾਂਦੀ ਹੈ ਜਾਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਹੈ ਤਾਂ ਤੁਹਾਡੇ ਘਰ ਦੇ ਵੱਡੇ ਬਜ਼ੁਰਗ ਫਟਕੜੀ ਨਾਲ ਨਜ਼ਰ ਉਤਾਰਦੇ ਹਨ ਤੇ ਉੱਪਰਲੀ ਹਵਾ ਨੂੰ ਖਤਮ ਕਰ ਦਿੰਦੇ ਹਨ। ਇਸ ਦਾ ਕਾਰਨ ਇਹੀ ਹੈ ਕਿ ਜੇਕਰ ਫਟਕੜੀ ਦੀ ਵਰਤੋਂ ਸਹੀ ਦਿਸ਼ਾ ਤੇ ਸਹੀ ਮਹੂਰਤ ਤੇ ਕੀਤੀ ਜਾਵੇ ਤਾਂ ਉਹ ਕਿਸੇ ਵੀ ਵਿਅਕਤੀ ਦੀ ਉਹ ਕੀਤੀ ਹੋਈ ਮਿਹਨਤ ਵਿਅਰਥ ਨਹੀਂ ਜਾਵੇਗੀ। ਦੂਜੇ ਪਾਸੇ ਫਟਕੜੀ ਮੰਗਲ ਗ੍ਰਹਿ ਦਾ ਕਾਰਕ ਹੈ। ਜੇਕਰ ਤੁਸੀਂ ਮੰਗਲ ਗ੍ਰਹਿ ਦੇ ਬਾਰੇ ਨਹੀਂ ਜਾਣਦੇ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਮੰਗਲ ਗ੍ਰਹਿ 9 ਗ੍ਰਹਿਾਂ ਦੇ ਵਿੱਚੋਂ ਸਭ ਤੋਂ ਤਾਕਤਵਰ ਗ੍ਰਹਿ ਹੁੰਦਾ ਹੈ। ਜੇਕਰ ਕਿਸੇ ਵਿਅਕਤੀ ਦਾ ਮੰਗਲ ਗ੍ਰਹਿ ਤੇ ਉਸ ਦਾ ਸਾਥ ਛੱਡ ਦੇਵੇ ਤਾਂ ਉਹ ਵਿਅਕਤੀ ਆਪਣੇ ਜੀਵਨ ਵਿੱਚ ਹਮੇਸ਼ਾ ਪਰੇਸ਼ਾਨੀ ਅਤੇ ਮੁਸ਼ਕਿਲਾਂ ਤੇ ਨਾਲ ਹੀ ਸਮੱਸਿਆਵਾਂ ਵਿੱਚ ਫਸਿਆ ਰਹਿੰਦਾ ਹੈ। ਉਸ ਵਿਅਕਤੀ ਦਾ ਦੁਰਭਾਗ ਉਸ ਦੇ ਪਿੱਛੇ ਪੈ ਜਾਂਦਾ ਹੈ। ਜੇਕਰ ਤੁਹਾਡੇ ਜੀਵਨ ਵਿੱਚ ਅਜਿਹੀ ਕੋਈ ਸਮੱਸਿਆ ਹੈ ਅਤੇ ਤੁਸੀਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਫਟਕੜੀ ਦਾ ਉਪਾਅ ਕਰ ਲੈਂਦੇ ਹੋ, ਜਿਵੇਂ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਤਾਂ ਤੁਹਾਨੂੰ ਮੰਗਲ ਗ੍ਰਹਿ ਦੀ ਪੀੜਾ ਤੋਂ ਤੁਰੰਤ ਹੀ ਮੁਕਤੀ ਮਿਲ ਜਾਵੇਗੀ। ਕਿਉਂਕਿ ਦੋਸਤੋ, ਫਟਕੜੀ ਮੰਗਲ ਗ੍ਰਹਿ ਦਾ ਕਾਰਕ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਦਾ ਮੰਗਲ ਗ੍ਰਹਿ ਉਸ ਦਾ ਸਾਥ ਦੇਣਾ ਸ਼ੁਰੂ ਕਰ ਦੇਵੇ ਤਾਂ ਉਸ ਵਿਅਕਤੀ ਦੇ ਜੀਵਨ ਵਿੱਚ ਫਿਰ ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਮੁਸ਼ਕਿਲ ਜਾਂ ਦੁਵਿਧਾ ਦਾ ਸਾਹਮਣਾ ਉਸ ਨੂੰ ਨਹੀਂ ਕਰਨਾ ਪੈਂਦਾ। ਦੂਜੇ ਪਾਸੇ ਫਟਕੜੀ ਦਾ ਉਪਾਅ ਕਰਕੇ ਤੁਸੀਂ ਸਾਕਸ਼ਾਤ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਸਕਦੇ ਹੋ।
ਤੰਤਰ ਸ਼ਾਸਤਰ ਵਿੱਚ ਲਿਖਿਆ ਗਿਆ ਹੈ, ਜੇਕਰ ਮਾਤਾ ਲਕਸ਼ਮੀ ਜੀ ਦੀ ਪੂਜਾ ਵਿੱਚ ਫਟਕੜੀ ਦਾ ਉਪਾਅ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਉਹ ਪੂਜਾ ਤੁਰੰਤ ਸਿੱਧ ਹੋ ਜਾਂਦੀ ਹੈ। ਦੂਜੇ ਪਾਸੇ ਫਟਕੜੀ ਦਾ ਉਪਾਅ ਕਰਕੇ ਤੁਸੀਂ ਸਾਕਸ਼ਾਤ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਤੰਤਰ ਸ਼ਾਸਤਰ ਵਿੱਚ ਲਿਖਿਆ ਗਿਆ ਹੈ, ਜੇਕਰ ਮਾਤਾ ਲਕਸ਼ਮੀ ਜੀ ਦੀ ਪੂਜਾ ਵਿੱਚ ਫਟਕੜੀ ਦਾ ਉਪਾਅ ਸਹੀ ਤਰੀਕੇ ਨਾਲ ਕੀਤਾ ਜਾਵੇ, ਉਹ ਪੂਜਾ ਤੁਰੰਤ ਹੀ ਫਿਰ ਸਿੱਧ ਹੋ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਫਟਕੜੀ ਦੇ ਉਹਨਾਂ ਮਹਾਨ ਉਪਾਵਾਂ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਬਾਰੇ ਤੰਤਰ ਸ਼ਾਸਤਰ ਅਤੇ ਜੋਤਿਸ਼ ਸ਼ਾਸਤਰ ਵਿੱਚ ਲਿਖਿਆ ਜਾਂਦਾ ਹੈ। ਜੇਕਰ ਤੁਸੀਂ ਅੱਜ ਦੀ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ ਸਮਝ ਕੇ ਸਹੀ ਦਿਨ ਤੇ ਸਹੀ ਮਹੂਰਤ ਤੇ ਕਰ ਲਓਗੇ, ਤਾਂ ਸਿਰਫ ਇੰਨਾ ਕਰਨ ਨਾਲ ਤੁਹਾਡੀ ਕੋਈ ਵੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਮੰਨ ਲਓ ਜੇਕਰ ਤੁਸੀਂ ਲੰਮੇ ਸਮੇਂ ਤੋਂ ਨੌਕਰੀ ਦੀ ਤਿਆਰੀ ਕਰ ਰਹੇ ਹੋ, ਤੁਹਾਡੀ ਨੌਕਰੀ ਲੱਗ ਜਾਵੇਗੀ, ਤੁਹਾਡਾ ਬੰਦ ਪਿਆ ਵਪਾਰ ਵੀ ਚੱਲ ਪਵੇਗਾ, ਤੁਹਾਡੇ ਜੀਵਨ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ, ਤੁਹਾਡੇ ਜੀਵਨ ਵਿੱਚ ਵਾਧਾ ਹੋਵੇਗਾ, ਤੁਹਾਡੇ ਘਰ ਦੇ ਧਨ ਦੀ ਵਰਖਾ ਹੋਵੇਗੀ, ਤੁਹਾਡੇ ਘਰ ਵਿੱਚ ਬਰਕਤ ਪਵੇਗੀ, ਤੁਹਾਡੇ ਘਰ ਦੀ ਉੱਨਤੀ ਹੋਵੇਗੀ ਤੇ ਆਉਣ ਵਾਲਾ ਸਮਾਂ ਤੁਹਾਡਾ ਬਹੁਤ ਹੀ ਕਲਿਆਣਕਾਰੀ ਤੇ ਸੁਭਾਗਸ਼ਾਲੀ ਹੋਵੇਗਾ। ਤਾਂ ਦੋਸਤੋ, ਇਸ ਵੀਡੀਓ ਨੂੰ ਅਸੀਂ ਸ਼ੁਰੂ ਕਰਦੇ ਹਾਂ ਤੇ ਨਾਲ ਹੀ ਤੁਹਾਡੇ ਅੱਗੇ ਬੇਨਤੀ ਹੈ, ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਇਸ ਲਈ ਵੀਡੀਓ ਨੂੰ ਤੁਸੀਂ ਐਂਡ ਤੱਕ ਵੀ ਜ਼ਰੂਰ ਸੁਣਨਾ ਹੈ, ਸਕਿਪ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਜਦੋਂ ਤੁਸੀਂ ਮਹੂਰਤ ਤੇ ਉਪਾਅ ਕਰੋਗੇ ਤਾਂ ਹੀ ਤੁਹਾਨੂੰ ਫਿਰ ਇਸ ਦਾ ਲਾਭ ਮਿਲ ਜਾਵੇਗਾ। ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾ ਉਪਾਅ, ਦੁਰਭਾਗ ਦੀ ਮੁਕਤੀ ਪਾਉਣ ਦਾ ਮਹਾਨ ਉਪਾਅ। ਦੋਸਤੋ, ਜੇਕਰ ਤੁਹਾਡੇ ਜੀਵਨ ਵਿੱਚ ਤੁਸੀਂ ਛੋਟੇ-ਛੋਟੇ ਕੰਮ ਕਰਦੇ ਹੋ ਤੇ ਉਹਨਾਂ ਵਿੱਚ ਵੱਡੀਆਂ-ਵੱਡੀਆਂ ਪਰੇਸ਼ਾਨੀਆਂ ਆਉਂਦੀਆਂ ਹਨ, ਜੇਕਰ ਤੁਹਾਡੇ ਜੀਵਨ ਵਿੱਚ ਤਣਾਅ ਅਤੇ ਸਮੱਸਿਆਵਾਂ ਹਨ, ਉਹਨਾਂ ਨੇ ਤੁਹਾਨੂੰ ਘੇਰ ਰੱਖਿਆ ਹੈ, ਜੇਕਰ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਜੇਕਰ ਤੁਸੀਂ ਬਹੁਤ ਹੀ ਪਰੇਸ਼ਾਨ ਹੋ, ਅੰਦਰੋਂ ਟੁੱਟ ਚੁੱਕੇ ਹੋ, ਤਾਂ ਸਮਝ ਲਓ ਕਿ ਤੁਹਾਡਾ ਮੰਗਲ ਗ੍ਰਹਿ ਤੁਹਾਡਾ ਸਾਥ ਨਹੀਂ ਦੇ ਰਿਹਾ, ਤੁਹਾਨੂੰ ਮੰਗਲ ਗ੍ਰਹਿ ਦੀ ਪੀੜਾ ਹੈ। ਜੇਕਰ ਕਿਸੇ ਵਿਅਕਤੀ ਦਾ ਮੰਗਲ ਗ੍ਰਹਿ ਖਰਾਬ ਹੋ ਜਾਂਦਾ ਹੈ, ਉਸ ਦਾ ਸਾਥ ਛੱਡ ਜਾਂਦਾ ਹੈ, ਉਹ ਵਿਅਕਤੀ ਆਪਣੇ ਜੀਵਨ ਵਿੱਚ ਸਿਰਫ ਅਸਫਲਤਾ ਹੀ ਸ਼ਬਦ ਵੇਖ ਨਹੀਂ ਸਕਦਾ। ਦੋਸਤੋ, ਮੰਗਲ ਗ੍ਰਹਿ ਦਾ ਨਿਰੰਤਰ ਹਨੂਮਾਨ ਜੀ ਮਹਾਰਾਜ ਦੇ ਹੱਥਾਂ ਵਿੱਚ ਹੁੰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡਾ ਮੰਗਲ ਗ੍ਰਹਿ ਹਮੇਸ਼ਾ ਤੁਹਾਡਾ ਸਾਥ ਦੇਵੇ ਅਤੇ ਤੁਹਾਡੇ ਭਾਗ ਪ੍ਰਬਲ ਹੋ ਜਾਣ, ਤਾਂ ਕਿਸੇ ਵੀ ਮੰਗਲਵਾਰ ਦੇ ਦਿਨ ਤੁਹਾਨੂੰ ਇੱਕ ਲਾਲ ਕੱਪੜਾ, ਇੱਕ ਫਟਕੜੀ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ। ਤੁਹਾਡੇ ਘਰ ਦੇ ਨੇੜੇ ਜੇਕਰ ਕੋਈ ਹਨੂਮਾਨ ਦਾ ਮੰਦਿਰ ਹੈ, ਉੱਥੇ ਜਾਣਾ ਹੈ। ਮੰਦਿਰ ਵਿੱਚ ਜਾਣ ਤੋਂ ਬਾਅਦ ਸਭ ਤੋਂ ਪਹਿਲਾਂ ਹਨੂਮਾਨ ਜੀ ਦੀ ਮੂਰਤੀ ਦੇ ਸਾਹਮਣੇ ਤੇਲ ਤੇ ਇੱਕ ਦੀਵਾ ਜਗਾਉਣਾ ਹੈ। ਜੋ ਲਾਲ ਕੱਪੜਾ ਤੇ ਫਟਕੜੀ ਤੁਸੀਂ ਲਿਆਏ ਹੋ, ਉਸ ਨੂੰ ਆਪਣੇ ਹੱਥਾਂ ਵਿੱਚ ਫੜਨਾ ਹੈ। ਹਨੂਮਾਨ ਦੇ ਬੀਜ ਮੰਤਰ 108 ਵਾਰ ਜਾਪ ਕਰਨਾ ਹੈ।
ਹਨੂਮਾਨ ਜੀ ਨੂੰ 108 ਵਾਰ ਦੀ ਸੰਖਿਆ ਬਹੁਤ ਪਸੰਦ ਹੁੰਦੀ ਹੈ। ਬੀਜ ਮੰਤਰ ਨੋਟ ਕਰ ਲਓ, ਓਮ ਹਨੂਮਤੇ ਨਮः, ਓਮ ਹਨੂਮਤੇ ਨਮः। ਇਸ ਦਾ ਤੁਸੀਂ ਮੰਤਰ ਕਰਨਾ ਹੈ ਜਾਪ, ਭਾਵ ਕਿ 108 ਵਾਰ। ਇਸੇ ਹੀ ਕੱਪੜੇ ਵਿੱਚ ਫਟਕੜੀ ਰੱਖ ਕੇ ਪੋਟਲੀ ਬਣਾ ਲਓ। ਪੋਟਲੀ ਬਣਾਉਂਦੇ ਸਮੇਂ ਮੌਲੀ ਧਾਗੇ ਦੀ ਵਰਤੋਂ ਕਰੋ। ਹੁਣ ਇਸ ਪੋਟਲੀ ਨੂੰ ਲਿਆ ਕੇ ਉਸ ਕਮਰੇ ਵਿੱਚ ਰੱਖ ਦਿਓ ਜਿੱਥੇ ਤੁਸੀਂ ਆਪਣਾ ਸਭ ਤੋਂ ਵੱਧ ਸਮਾਂ ਬਿਤਾਉਂਦੇ ਹੋ। ਜੇਕਰ ਤੁਸੀਂ ਇਹ ਉਪਾਅ ਕਿਸੇ ਵੀ ਮੰਗਲਵਾਰ ਨੂੰ ਕਰ ਲਿਆ ਤਾਂ ਯਕੀਨ ਮੰਨੋ ਕੁਝ ਦਿਨਾਂ ਵਿੱਚ ਤੁਹਾਡਾ ਦੁਰਭਾਗ ਤੁਹਾਡੇ ਤੋਂ ਦੂਰ ਹੋ ਜਾਵੇਗਾ। ਇਹ ਪੋਟਲੀ ਜਿਸ ਵਿੱਚ ਤੁਸੀਂ ਫਟਕੜੀ ਰੱਖੀ ਹੈ ਤੁਹਾਡੀ ਮੰਗਲ ਗ੍ਰਹਿ ਦੀ ਪੀੜਾ ਨੂੰ ਖਤਮ ਕਰ ਦੇਵੇਗੀ। ਤੁਹਾਡਾ ਭਾਗ ਹੌਲੀ-ਹੌਲੀ ਪ੍ਰਬਲ ਹੋ ਜਾਵੇਗਾ। ਜੋ ਵੀ ਤੁਸੀਂ ਕੰਮ ਸ਼ੁਰੂ ਕਰੋਗੇ ਉਸ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਉਪਾਅ ਨੂੰ ਕਰਨ ਤੋਂ ਬਾਅਦ ਹਨੂਮਾਨ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇਗੀ ਤੇ ਆਉਣ ਵਾਲਾ ਸਮਾਂ ਤੁਹਾਡਾ ਬਹੁਤ ਹੀ ਕਲਿਆਣਕਾਰੀ ਹੋ ਜਾਵੇਗਾ। ਦੂਜਾ ਉਪਾਅ ਹੈ ਜੀ ਕਿ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਤੋਂ ਮੁਕਤੀ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਰੋਜ਼ਾਨਾ ਲੜਾਈ ਝਗੜਾ ਹੁੰਦਾ ਹੈ, ਜੇਕਰ ਤੁਹਾਡੇ ਘਰ ਦੇ ਲੋਕ ਇੱਕ ਦੂਜੇ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੇ, ਤਾਂ ਸਮਝ ਲਓ ਤੁਹਾਡੇ ਘਰ ਵਿੱਚ ਕਿਸੇ ਨਕਾਰਾਤਮਕ ਸ਼ਕਤੀ ਦਾ ਵਾਸ ਹੈ, ਜਿਸ ਕਾਰਨ ਇਸ ਤਰੀਕੇ ਦੀਆਂ ਪਰੇਸ਼ਾਨੀਆਂ ਤੁਹਾਡੇ ਘਰ ਵਿੱਚ ਆ ਰਹੀਆਂ ਹਨ। ਇਸ ਲਈ ਤੁਸੀਂ ਕਿਸੇ ਵੀ ਸ਼ਨੀਵਾਰ ਜਾਂ ਐਤਵਾਰ ਨੂੰ ਦੀ ਰਾਤ ਨੂੰ ਤੁਹਾਨੂੰ ਇੱਕ ਕਾਲਾ ਕੱਪੜਾ ਲੈਣਾ ਹੈ, ਉਸ ਉੱਤੇ ਫਟਕੜੀ ਦਾ ਇੱਕ ਟੁਕੜਾ ਰੱਖਣਾ ਹੈ ਤੇ ਕਾਲੇ ਕੱਪੜੇ ਦੀ ਪੋਟਲੀ ਬਣਾ ਲੈਣੀ ਹੈ। ਇਸ ਪੋਟਲੀ ਨੂੰ ਤੁਹਾਨੂੰ ਆਪਣੇ ਘਰ ਦੀ ਅਲਮਾਰੀ ਤੇ ਰੱਖ ਦੇਣਾ ਹੈ। ਭਾਵੇਂ ਤੁਹਾਡੀ ਅਲਮਾਰੀ ਲੱਕੜ ਦੀ ਹੋਵੇ ਜਾਂ ਲੋਹੇ ਦੀ ਤੇ ਜਾਂ ਹੋਵੇ ਐਲੂਮੀਨੀਅਮ ਦੀ, ਇਸ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ। ਇਹ ਉਪਾਅ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਕਰਨਾ ਹੈ। ਜਿਸ ਦਿਨ ਤੁਸੀਂ ਫਟਕੜੀ ਰੱਖੀ ਹੈ ਉਸ ਤੋਂ 21 ਦਿਨ ਬਾਅਦ ਇਸੇ ਹੀ ਫਟਕੜੀ ਦੇ ਟੁਕੜੇ ਨੂੰ ਲੈ ਕੇ ਕਿਸੇ ਵੀ ਵਹਿੰਦੀ ਹੋਈ ਨਦੀ ਵਿੱਚ ਵਹਾ ਦੇਣਾ ਹੈ। ਇਹ ਉਪਾਅ ਕਰ ਲਓ, ਤੁਹਾਡੇ ਘਰ ਦੀ ਕੋਈ ਵੀ ਸਮੱਸਿਆ ਜਾਂ ਪਰੇਸ਼ਾਨੀ ਹੋਵੇ ਫਟਕੜੀ ਆਪਣੇ ਨਾਲ ਲੈ ਜਾਵੇਗੀ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਮਿਠਾਸ ਆਵੇਗੀ, ਜਿਸ ਨਾਲ ਤੁਹਾਡੇ ਘਰ ਦੀ ਬਰਕਤ ਅਤੇ ਉੱਨਤੀ ਹੋਵੇਗੀ। ਇਸ ਉਪਾਅ ਦੇ ਬਾਰੇ ਤੰਤਰ ਸ਼ਾਸਤਰ ਵਿੱਚ ਲਿਖਿਆ ਗਿਆ ਹੈ, ਇਸ ਲਈ ਇਸ ਨੂੰ ਕਰਨਾ ਨਾ ਭੁੱਲੋ। ਜੇਕਰ ਤੁਸੀਂ ਅਜੇ ਤੱਕ ਵੀ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਕਰ ਦਿਓ। ਤੀਜਾ ਉਪਾਅ ਹੈ ਜੀ ਲੰਬੀ ਬਿਮਾਰੀ ਤੋਂ ਮੁਕਤੀ। ਦੋਸਤੋ, ਜੇਕਰ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਹੋ, ਤੁਹਾਡੀ ਬਿਮਾਰੀ ਠੀਕ ਨਹੀਂ ਹੋ ਰਹੀ, ਜੇਕਰ ਤੁਸੀਂ ਕਈ ਥਾਵਾਂ ਤੇ ਇਲਾਜ ਵੀ ਕਰਵਾ ਚੁੱਕੇ ਹੋ, ਜੇਕਰ ਤੁਹਾਡੇ ਲੱਖਾਂ ਰੁਪਏ ਖਰਚ ਹੋ ਚੁੱਕੇ ਹਨ ਪਰ ਕੋਈ ਲਾਭ ਨਹੀਂ ਹੋ ਰਿਹਾ, ਤੁਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹੋ ਤੇ ਸਿਰਫ ਇੱਕ ਕੰਮ ਕਰੋ, ਕਿਸੇ ਵੀ ਮੰਗਲਵਾਰ ਦੀ ਰਾਤ ਨੂੰ ਫਟਕੜੀ ਦਾ ਇੱਕ ਟੁਕੜਾ ਲਓ, ਉਸ ਨੂੰ ਆਪਣੇ ਸਰ੍ਹਾਣੇ ਦੇ ਹੇਠਾਂ ਰੱਖ ਦਿਓ। ਲਗਾਤਾਰ 11 ਦਿਨ ਇਸ ਫਟਕੜੀ ਦੇ ਟੁਕੜੇ ਨੂੰ ਸਰ੍ਹਾਣੇ ਹੇਠਾਂ ਰੱਖ ਕੇ ਸੌਣਾ ਹੈ।
ਧਿਆਨ ਰੱਖੋ ਕਿ ਇਹਨਾਂ 11 ਦਿਨਾਂ ਦੇ ਦੌਰਾਨ ਤੁਸੀਂ ਤਾਮਸਿਕ ਭੋਜਨ ਨਹੀਂ ਕਰਨਾ। ਤਾਮਸਿਕ ਭੋਜਨ ਦਾ ਮਤਲਬ ਹੈ ਸ਼ਰਾਬ, ਮੀਟ, ਗੁਟਕਾ, ਪਾਨ ਮਸਾਲਾ ਆਦਿ ਦਾ ਸੇਵਨ ਨਹੀਂ ਕਰਨਾ। 11 ਦਿਨ ਬਾਅਦ ਇਸੇ ਹੀ ਫਟਕੜੀ ਦੇ ਟੁਕੜੇ ਨੂੰ ਆਪਣੇ ਘਰ ਦੇ ਬਾਹਰ ਕਿਤੇ ਵੀ ਸਾੜ ਦੇਣਾ ਹੈ। ਇੰਨਾ ਉਪਾਅ ਕਰ ਲਓ। ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਅਜਿਹਾ ਦੋਸ਼ ਜਾਂ ਪਰੇਸ਼ਾਨੀ ਹੋਵੇਗੀ ਜਾਂ ਤੁਹਾਨੂੰ ਕੋਈ ਬਿਮਾਰੀ ਹੋਵੇਗੀ, ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਸੀਂ ਖੁਦ ਵੇਖੋਗੇ ਕਿ ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਹਾਡੀ ਸਿਹਤ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ। ਇਹ ਅਜਿਹਾ ਉਪਾਅ ਹੈ, ਕੋਈ ਵੀ ਤਾਂਤਰਿਕ ਲੋਕ ਜਾਂ ਦੂਜਿਆਂ ਨੂੰ ਜਦੋਂ ਦੱਸਦੇ ਹਨ, ਇਹ ਉਪਾਅ ਤੁਸੀਂ ਕਰਨਾ ਨਾ ਭੁੱਲੋ। ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਜਿਵੇਂ ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਹੋ ਜਾਵੇ, ਤੁਹਾਨੂੰ ਕਿਸੇ ਬਿਮਾਰੀ ਤੋਂ ਮੁਕਤੀ ਮਿਲ ਜਾਵੇ, ਤੁਹਾਨੂੰ ਹਮੇਸ਼ਾ ਲਈ ਤਾਮਸਿਕ ਭੋਜਨ ਛੱਡਣਾ ਪਵੇਗਾ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਫਿਰ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਜੇਕਰ ਤੁਹਾਡੇ ਘਰ ਵਿੱਚ ਧਨ ਆਉਣਾ ਬੰਦ ਹੋ ਚੁੱਕਾ ਹੈ, ਜੇਕਰ ਕਰਜ਼ਾ ਵੱਧਦਾ ਹੀ ਜਾ ਰਿਹਾ ਹੈ, ਤਾਂ ਸਮਝੋ ਕਿ ਤੁਸੀਂ ਜਾਣੇ ਅਣਜਾਣੇ ਵਿੱਚ ਕੋਈ ਅਜਿਹੀ ਗਲਤੀ ਕਰ ਦਿੱਤੀ ਹੈ ਜਿਸ ਕਾਰਨ ਮਾਤਾ ਲਕਸ਼ਮੀ ਨਾਰਾਜ਼ ਹੋ ਚੁੱਕੀ ਹੈ। ਜੇਕਰ ਚਾਹੁੰਦੇ ਹੋ ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਵੇ, ਧਨ ਆਉਣ ਦੇ ਰਸਤੇ ਖੁੱਲ੍ਹ ਜਾਣ, ਕਿਸੇ ਵੀ ਸ਼ੁੱਕਰਵਾਰ ਦੀ ਸ਼ਾਮ ਨੂੰ ਇੱਕ ਲਾਲ ਕੱਪੜਾ ਤੇ ਫਟਕੜੀ ਦਾ ਟੁਕੜਾ ਲੈਣਾ ਹੈ। ਤੁਹਾਡੇ ਘਰ ਵਿੱਚ ਜੋ ਵੀ ਪੂਜਾ ਸਥਾਨ ਹੈ, ਉੱਥੇ ਜਾਣਾ ਹੈ। ਪੂਜਾ ਘਰ ਵਿੱਚ ਮਾਤਾ ਲਕਸ਼ਮੀ ਜੀ ਦੀ ਕਲਾ ਚਿੱਤਰ ਤਾਂ ਜ਼ਰੂਰ ਹੋਣਾ ਹੈ। ਸਭ ਤੋਂ ਪਹਿਲਾਂ ਪੂਜਾ ਘਰ ਵਿੱਚ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਫਟਕੜੀ ਨੂੰ ਲਾਲ ਕੱਪੜੇ ਤੇ ਰੱਖਣਾ ਹੈ ਤੇ ਇਸ ਕੱਪੜੇ ਦੀ ਪੋਟਲੀ ਬਣਾ ਲੈਣੀ ਹੈ। ਪੋਟਲੀ ਨੂੰ ਹੱਥ ਵਿੱਚ ਫੜ ਕੇ 11 ਵਾਰ ਮਾਤਾ ਲਕਸ਼ਮੀ ਜੀ ਦੇ ਬੀਜ ਮੰਤਰ ਦਾ ਜਾਪ ਕਰਨਾ ਹੈ। ਓਮ ਮਹਾਲਕਸ਼ਮੀ ਨਮः। ਇਸ ਮੰਤਰ ਦਾ ਜਾਪ ਜਦੋਂ ਤੁਸੀਂ ਕਰ ਲਿਆ ਤਾਂ ਇਸ ਨੂੰ ਆਪਣੀ ਤਿਜੋਰੀ ਵਿੱਚ ਜਾਂ ਅਲਮਾਰੀ ਵਿੱਚ ਫਿਰ ਰੱਖ ਸਕਦੇ ਹੋ। ਇਹ ਫਟਕੜੀ ਤੁਹਾਡੇ ਲਈ ਪੈਸੇ ਖਿੱਚਣ ਦੇ ਲਈ ਚੁੰਬਕ ਦਾ ਕੰਮ ਕਰੇਗੀ। ਸੋ ਦੋਸਤੋ, ਇਹ ਸਨ ਜੀ ਬਹੁਤ ਹੀ ਚਮਤਕਾਰੀ ਤੇ ਪਾਵਰਫੁਲ ਉਪਾਅ। ਧੰਨਵਾਦ।